ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪ ਅੰਧੇਰ ਪਲੋਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਵੇਂ ਦਿਨ ਦੀ ਸ਼ੁਰੂਆਤ ਇੱਕ ਹੋਰ ਇਤਿਹਾਸਿਕ ਗੁਰਸਥਾਨ ਤੋਂ ਆਪਾਂ ਤੁਹਾਡੇ ਨਾਲ ਕਰਨ ਜਾ ਰਹੇ ਹਾਂ। ਇਹ ਗੁਰ ਇਤਿਹਾਸਿਕ ਸਥਾਨ ਪਿੰਡ lassoi, ਜ਼ਿਲ੍ਹਾ ਮਲੇਰਕੋਟਲਾ, ਪੰਜਾਬ ਦੇ ਵਿੱਚ ਸੁਭਾਇਮਾਨ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਤੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਉਣ ਦੀ ਜਿਹੜੀ ਇਤਿਹਾਸ ਦੇ ਵਿੱਚੋਂ ਜਾਣਕਾਰੀ ਆ, ਉਹ ਮਿਲਦੀ ਆ। ਇਸ ਵੀਡੀਓ ਦੇ ਵਿੱਚ ਆਪਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਕਿਵੇਂ ਗੁਰੂ ਸਾਹਿਬ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਨੇ। ਇਸ ਗੁਰਦੁਆਰਾ ਸਾਹਿਬ ਦੇ ਨਾਮ ਦੀ ਜੇ ਮੈਂ ਗੱਲ ਕਰਾਂ ਤਾਂ ਗੁਰਦੁਆਰਾ ਸ਼੍ਰੀ ਸੱਲੇਆਣਾ ਸਾਹਿਬ, ਪਿੰਡ lassoi, ਜ਼ਿਲ੍ਹਾ ਮਲੇਰਕੋਟਲਾ। ਸੱਲੇਆਣਾ ਸਾਹਿਬ ਕਿਵੇਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਸੀ, ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਰੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਾਂਗੇ। ਆਓ ਅੱਗੇ ਆਪਾਂ ਗੁਰੂ ਸਾਹਿਬ ਅੱਗੇ ਨਮਸਕਾਰ ਕਰਦੇ ਹਾਂ ਤੇ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਇਤਿਹਾਸ ਦੇ ਸਰੋਤਾਂ ਤੋਂ ਜਾਂ ਇੱਥੋਂ ਪਿੰਡ ਦੇ ਵਿੱਚੋਂ ਸੱਜਣਾਂ ਤੋਂ, ਬਜ਼ੁਰਗਾਂ ਤੋਂ ਆਪਾਂ ਨੂੰ ਪਤਾ ਲੱਗੂਗੀ, ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਦੇ ਹਾਂ। ਗੁਰਦੁਆਰਾ ਸ਼੍ਰੀ ਸੱਲੇਆਣਾ ਸਾਹਿਬ, ਪਾਤਸ਼ਾਹੀ ਪਹਿਲੀ, ਪਾਤਸ਼ਾਹੀ ਛੇਵੀਂ, ਪਿੰਡ lassoi, ਜ਼ਿਲ੍ਹਾ ਮਲੇਰਕੋਟਲਾ। ਇਸ ਗੁਰਦੁਆਰਾ ਸਾਹਿਬ ਦੀ ਜੇ ਮੈਂ ਲੋਕੇਸ਼ਨ ਦੀ ਗੱਲ ਕਰਾਂ ਤਾਂ ਖੰਨੇ ਤੋਂ ਮਲੇਰਕੋਟਲਾ ਨੂੰ ਜਾਂਦੇ ਹੋਏ ਪਿੰਡ ਭੁਰਥਲਾ ਮੰਡੇਰ ਪੈਂਦਾ ਰਸਤੇ ਦੇ ਵਿੱਚ। ਉੱਥੋਂ lassoi ਲਈ ਜੋ ਰਸਤਾ ਆਉਂਦਾ, ਪਿੰਡ ਦੇ ਬਾਹਰ-ਬਾਹਰ ਹੀ ਸੂਏ ਦੇ ਨਾਲ ਇਹ ਗੁਰਦੁਆਰਾ ਸਾਹਿਬ ਸੁਭਾਇਮਾਨ ਨੇ। ਬਾਕੀ ਇਸ ਜਗ੍ਹਾ ਦੀ ਲੋਕੇਸ਼ਨ ਦੀ ਜੇ ਮੈਂ ਕਿਲੋਮੀਟਰਸ ਦੇ ਵਿੱਚ ਗੱਲ ਕਰਾਂ ਤਾਂ ਪਿੰਡ ਭੁਰਥਲੇ ਤੋਂ ਕੋਈ ਤਕਰੀਬਨ 1 ਕੁ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ lassoi ਦੇ ਬਾਹਰੋਂ ਬਾਹਰ ਗੁਰਦੁਆਰਾ ਸਾਹਿਬ ਸੁਭਾਇਮਾਨ ਨੇ। ਬਾਕੀ ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਇਤਿਹਾਸ ਬਾਰੇ ਤੁਹਾਡੇ ਨਾਲ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਦੇ ਹਾਂ। ਜਿਵੇਂ ਹੀ ਆਪਾਂ ਗੁਰਦੁਆਰਾ ਸਾਹਿਬ ਦੇ ਮੁੱਖ ਸੜਕ ਤੋਂ ਗੁਰਦੁਆਰਾ ਸਾਹਿਬ ਵੱਲ ਨੂੰ ਵੱਧਦੇ ਹਾਂ ਤਾਂ ਆਪਾਂ ਨੂੰ ਇਹ ਸੁੰਦਰ ਦਰਸ਼ਨੀ ਡਿਉਢੀ ਸਾਹਿਬ ਦੇ ਦਰਸ਼ਨ ਹੋ ਜਾਂਦੇ ਨੇ, ਜਿਸ ਦੇ ਉੱਤੇ ਇੱਕ ਘੋੜੇ ਦੇ ਉੱਤੇ ਬਹੁਤ ਸੁੰਦਰ ਸਿੰਘ ਦਾ ਬੁੱਤ ਆ ਜਿਹੜਾ ਉਹ ਬਣਾਇਆ ਹੋਇਆ ਤੇ ਉਸ ਤੋਂ ਬਾਅਦ ਹੇਠਾਂ ਲਿਖਿਆ ਗੁਰਦੁਆਰਾ ਸ਼੍ਰੀ ਸੱਲੇਆਣਾ ਸਾਹਿਬ ਪਾਤਸ਼ਾਹੀ ਪਹਿਲੀ ਅਤੇ ਪਾਤਸ਼ਾਹੀ ਛੇਵੀਂ, ਪਿੰਡ lassoi। ਇਹ ਸੁੰਦਰ ਦਰਸ਼ਨੀ ਡਿਉਢੀ ਆਪਾਂ ਨੂੰ ਅੰਦਰ ਲੈ ਜਾਂਦੀ ਆ ਮੁੱਖ ਦਰਬਾਰ ਸਾਹਿਬ ਵੱਲ। ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ, ਦਰਸ਼ਨੀ ਡਿਉਢੀ ਵੀ ਦੇਖਾਂਗੇ, ਬਾਕੀ ਇਤਿਹਾਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਸ਼ਨੀ ਡਿਉਢੀ ਚੋਂ ਜਿਵੇਂ ਹੀ ਆਪਾਂ ਅੱਗੇ ਵਧਦੇ ਹਾਂ ਤਾਂ ਆਪਾਂ ਨੂੰ ਦੋ ਨਿਸ਼ਾਨ ਸਾਹਿਬ ਸੁਭਾਇਮਾਨ ਸਾਹਮਣੇ ਦਰਸ਼ਨ ਦਿਦਾਰੇ ਹੋ ਜਾਂਦੇ ਨੇ ਤੇ ਇਹ ਸੁੰਦਰ ਰਸਤਾ ਆਪਾਂ ਨੂੰ ਗੁਰਦੁਆਰਾ ਸਾਹਿਬ ਵੱਲ ਲੈ ਜਾਂਦਾ ਤੇ ਪਿੰਡ ਇੱਥੋਂ ਹੀ ਸੱਜਣ ਜੋ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਾਉਣ ਲਈ ਲੈ ਕੇ ਆਏ ਸੀ, ਉਹ ਵੀ ਆਪਣੇ ਨਾਲ ਨੇ।
ਉਹਨਾਂ ਨੇ ਵੀ ਆਪਣੀ ਬਹੁਤ ਮਦਦ ਕੀਤੀ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਬਾਰੇ। ਬਾਕੀ ਇਸ ਗੁਰਦੁਆਰਾ ਸਾਹਿਬ ਦੀ ਇਤਿਹਾਸ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਗੁਰਦੁਆਰਾ ਸਾਹਿਬ ਦੀ ਮੁੱਖ ਬਿਲਡਿੰਗ ਦੇ ਆਪਾਂ ਨੂੰ ਦਰਸ਼ਨ ਦਿਦਾਰੇ ਹੋ ਰਹੇ ਨੇ। ਗੁਰਦੁਆਰਾ ਸ਼੍ਰੀ ਸੱਲੇਆਣਾ ਸਾਹਿਬ, ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਛੇਵੀਂ, ਪਿੰਡ lassoi। ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਇਹ ਸੁੰਦਰ ਸਤਰਾਂ ਨੇ ਜਿਹੜੀਆਂ ਦਰਬਾਰ ਸਾਹਿਬ ਦੇ ਮੁੱਖ ਗੇਟ ਦੇ ਉੱਤੇ ਲਿਖੀਆਂ ਹੋਈਆਂ ਨੇ। ਤੇ ਬਾਕੀ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਿਉਰਾ ਸਾਰਾ, ਪੰਜੇ ਕਕਾਰ, ਪੰਜੇ ਤਖਤ ਸਾਹਿਬਾਨ, ਮੁੱਢਲੇ ਉਪਦੇਸ਼ ਸਿੱਖ ਧਰਮ ਦੇ ਤੇ ਬਾਕੀ ਜੀਵਨ ਬਿਉਰੇ ਗੁਰੂ ਸਾਹਿਬਾਨ ਤੇ ਬਾਕੀ ਸਿੰਘ ਸਾਹਿਬਾਨਾਂ ਦੇ ਇੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਬਹੁਤ ਸੁੰਦਰ ਬੋਰਡਾਂ ਦੇ ਉੱਤੇ ਲਾਏ ਹੋਏ ਨੇ। ਬਾਕੀ ਆਓ ਅੱਗੇ ਆਪਾਂ ਹੁਣ ਦਰਬਾਰ ਸਾਹਿਬ ਦਰਸ਼ਨ ਕਰਦੇ ਹਾਂ ਤੇ ਬਾਕੀ ਇਤਿਹਾਸ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਬਹੁਤ ਸੁੰਦਰ ਸਜਾਇਆ ਹੋਇਆ। ਸਾਹਮਣੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਨੇ। ਨਿਤਨੇਮ ਤੇ ਬਾਕੀ ਬਾਣੀਆਂ ਦਾ ਪ੍ਰਵਾਹ ਜਿਹੜਾ ਉਹ ਹਰ ਰੋਜ਼ ਸੁਬਾਹ ਸ਼ਾਮ ਚੱਲਦਾ ਰਹਿੰਦਾ। ਬਾਕੀ ਹੋਰ ਗੁਰਮਤਿ ਦਿਹਾੜਿਆਂ ਨੂੰ ਵੀ ਕਾਫੀ ਵੱਡੇ ਸਮਾਗਮ ਨੇ ਜਿਹੜੇ ਉਹ ਇਸ ਸਥਾਨ ਦੇ ਉੱਤੇ ਕੀਤੇ ਜਾਂਦੇ ਆ। ਸੰਗਤਾਂ ਦੂਰੋਂ ਨੇੜੇ ਆਉਂਦੀਆਂ ਨੇ, ਆਪਣੀਆਂ ਮੰਨਤਾਂ ਗੁਰੂ ਸਾਹਿਬ ਅੱਗੇ ਮੰਗਦੀਆਂ ਨੇ। ਇਤਿਹਾਸ ਦੀ ਜੇ ਆਪਾਂ ਗੱਲ ਕਰੀਏ ਤਾਂ ਬਾਬਾ ਸੱਲਾ ਜੀ ਦੀ ਜਿਵੇਂ ਆਪਾਂ ਗੱਲ ਕਰ ਰਹੇ ਸੀ, ਜਿਨ੍ਹਾਂ ਦੇ ਨਾਮ ਤੋਂ ਇਸ ਸਥਾਨ ਦਾ ਨਾਮ ਪਿਆ। ਬਾਬਾ ਸੱਲਾ ਜੀ ਨੂੰ ਇੱਕ ਭਿਆਨਕ ਰੋਗ ਸੀ। ਉਹਨਾਂ ਨੂੰ ਨਾ ਪਿੰਡ ਵਾਲਿਆਂ ਨੇ ਬਾਹਰ ਇਸ ਜਗ੍ਹਾ ਦੇ ਉੱਤੇ ਰੱਖਿਆ ਹੋਇਆ ਸੀ। ਇੱਥੇ ਹੀ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਦੇ ਕੇ ਜਾਂਦੇ ਸੀ, ਇੱਥੇ ਹੀ ਉਹ ਰਹਿੰਦੇ ਸੀ। ਉਡੀਕ ਰਹੇ ਸੀ ਉਸ ਸੱਚੇ ਪਿਤਾ ਵਾਹਿਗੁਰੂ ਜੀ ਨੂੰ, ਮੁਰਸ਼ਿਦ ਨੂੰ, ਆਪਣੇ ਪੀਰ ਪੈਗੰਬਰ ਨੂੰ, ਜਿਨ੍ਹਾਂ ਨੂੰ ਉਹ ਯਾਦ ਕਰਦੇ ਸੀ। ਤਾਂ ਇੱਥੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਮਾਲਵਾ ਦੀ ਯਾਤਰਾ ਤੇ ਆਉਂਦੇ ਨੇ, ਮਾਲਵਾ ਦੇ ਇਲਾਕੇ 'ਚ ਆਉਂਦੇ ਨੇ, ਤਾਂ ਇਸ ਜਗ੍ਹਾ ਦੇ ਉੱਤੇ ਪਹੁੰਚਦੇ ਨੇ। ਇਹ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਸੁਭਾਇਮਾਨ ਨੇ, ਬਿਲਕੁਲ ਹੀ ਉਸ ਦੇ ਹੇਠਾਂ ਭੋਰਾ ਸਾਹਿਬ ਬਣੇ ਹੋਏ ਨੇ ਗੁਰੂ ਸਾਹਿਬ ਦੇ ਇੱਥੇ ਆਉਣ ਦੀ ਯਾਦ ਦੇ ਵਿੱਚ, ਕਿਉਂਕਿ ਇੱਥੇ ਗੁਰੂ ਸਾਹਿਬ ਕਾਫੀ ਦਿਨ ਰੁਕੇ ਸੀ। ਉਹਨਾਂ ਨੇ ਬਾਬਾ ਸੱਲਾ ਜੀ ਨੂੰ ਜੋ ਉਹਨਾਂ ਦੇ ਸਰੀਰ ਤੇ ਰੋਗ ਸੀ ਉਸ ਨੂੰ ਠੀਕ ਕੀਤਾ। ਉਹਨਾਂ ਨੂੰ ਇੱਥੇ ਸਥਿਤ ਇੱਕ ਛੱਪੜੀ ਦੇ ਵਿੱਚ ਨਹਾਉਣ ਲਈ ਕਿਹਾ। ਜਦੋਂ ਬਾਬਾ ਸੱਲਾ ਜੀ ਨੇ ਗੁਰੂ ਸਾਹਿਬ ਦੀ ਆਗਿਆ ਮੰਨ ਕੇ ਉਸ ਛੱਪੜੀ ਦੇ ਵਿੱਚ ਇਸ਼ਨਾਨ ਕੀਤਾ ਤਾਂ ਉਹਨਾਂ ਦਾ ਜਿਹੜਾ ਕੋਹੜ ਦਾ ਰੋਗ ਸੀ ਉਹ ਸਦਾ ਲਈ ਖਤਮ ਹੋ ਗਿਆ। ਅਜਿਹੀ ਵੱਡੀ ਮਾਣਮੱਤੇ ਇਤਿਹਾਸਿਕ ਘਟਨਾ ਇਹ ਪਿੰਡ lassoi ਦੀ। ਇਤਿਹਾਸ ਦੇ ਪੱਖਾਂ ਤੋਂ ਕਈ ਵਾਰੀ ਅਣਦੇਖੇ ਰਹਿ ਜਾਂਦੇ ਨੇ ਗੁਰ ਇਤਿਹਾਸਿਕ ਸਥਾਨ, ਪਰ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਤੁਹਾਡੇ ਸਭ ਸੱਜਣਾਂ ਦੇ ਸਾਥ ਨਾਲ ਆਪਾਂ ਇਹਨਾਂ ਦਰਸ਼ਨਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆ ਸਕੀਏ, ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰ ਸਕੀਏ। ਤੁਸੀਂ ਕਰਨਾ ਸਿਰਫ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਤਾਂ ਜੋ ਹੋਰ ਇਤਿਹਾਸਿਕ ਸਥਾਨਾਂ ਦੀਆਂ ਵੀਡੀਓਜ਼ ਮੈਂ ਤੁਹਾਡੇ ਤੱਕ ਲੈ ਕੇ ਆ ਸਕਾਂ। ਘਰ ਬੈਠੇ ਬਿਠਾਏ ਤੁਸੀਂ ਮੇਰੇ ਨਾਲ ਇਹਨਾਂ ਸਥਾਨਾਂ ਦੇ ਦਰਸ਼ਨ ਦਿਦਾਰੇ ਆ ਜਿਹੜੇ ਉਹ ਕਰ ਸਕਦੇ ਹੋ।
ਜਿਵੇਂ ਹੀ ਆਪਾਂ ਦਰਬਾਰ ਸਾਹਿਬ ਤੋਂ ਬਾਹਰ ਆਉਂਦੇ ਹਾਂ ਤਾਂ ਸਾਹਮਣੇ ਵਾਲੇ ਪਾਸੇ ਹੀ ਆਪਾਂ ਨੂੰ ਨਾ ਇੱਕ ਛੋਟੇ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਹੋ ਜਾਂਦੇ ਨੇ। ਇਹ ਛੋਟੇ ਨਿਸ਼ਾਨ ਸਾਹਿਬ ਉਸ ਜਗ੍ਹਾ ਦੇ ਉੱਤੇ ਸੁਭਾਇਮਾਨ ਨੇ ਜਿੱਥੇ ਇੱਥੇ ਇੱਕ ਫਲਾਹੀ ਦਾ ਰੁੱਖ ਹੁੰਦਾ ਸੀ। ਇੱਕ ਮਾਨਤਾ ਅਨੁਸਾਰ ਇਹ ਉਹ ਰੁੱਖ ਸੀ ਜਿਹਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ, ਕਿਉਂਕਿ ਇਸ ਇਲਾਕੇ ਦੇ ਵਿੱਚ, ਮਾਲਵੇ ਦੇ ਇਸ ਇਲਾਕੇ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਕਾਫੀ ਲੰਬਾ ਸਮਾਂ ਰਹੇ ਨੇ। ਜਿਵੇਂ ਪਿੰਡ ਭੁਰਥਲਾ, ਘੁਡਾਣੀ ਸਾਹਿਬ, lassoi, ਰੌਣੀ, ਅਲੱਗ-ਅਲੱਗ ਸਥਾਨਾਂ ਦੇ ਉੱਤੇ ਗੁਰੂ ਸਾਹਿਬ ਦੇ ਇਤਿਹਾਸ ਦਾ, ਗੁਰੂ ਸਾਹਿਬ ਦੇ ਆਉਣ ਦੀ ਜਾਣਕਾਰੀ ਆਪਾਂ ਨੂੰ ਉਹ ਮਿਲਦੀ ਆ। ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਸਿੰਘ ਸਾਹਿਬਾਨ ਆਪਾਂ ਨੂੰ ਮਿਲੇ ਸੀ, ਉਹਨਾਂ ਨੇ ਗੁਰਦੁਆਰਾ ਸਾਹਿਬ ਬਾਰੇ ਆਪਾਂ ਨੂੰ ਬਹੁਤ ਵਧੀਆ ਜਾਣਕਾਰੀ ਆ ਜਿਹੜੀ ਉਹ ਦਿੱਤੀ ਆ, ਕਿਉਂਕਿ ਇਤਿਹਾਸ ਦੇ ਅਲੱਗ-ਅਲੱਗ ਪੱਖਾਂ ਨੂੰ ਅਲੱਗ-ਅਲੱਗ ਨਜ਼ਰੀਏ ਨਾਲ ਦੇਖਿਆ ਜਾਂਦਾ। ਬਹੁਤ ਇਤਿਹਾਸ ਦੇ ਪੰਨੇ ਅਜਿਹੇ ਰਹਿ ਜਾਂਦੇ ਨੇ ਜਿਨ੍ਹਾਂ ਬਾਰੇ ਅਕਸਰ ਹੀ ਆਪਾਂ ਨੂੰ ਜਾਣਕਾਰੀ ਆ ਜਿਹੜੀ ਉਹ ਬਹੁਤ ਦੇਰ ਨਾਲ, ਘੱਟ ਜਾਂ ਕਈ ਵਾਰੀ ਮਿਲਦੀ ਓ ਨਹੀਂ। ਮੈਂ ਆਪਣੀ ਇਸ ਵੀਡੀਓ ਦੇ ਜ਼ਰੀਏ ਕੋਸ਼ਿਸ਼ ਕਰ ਰਿਹਾ ਤੁਹਾਡੇ ਨਾਲ ਇੱਕ ਅਜਿਹੀ ਗੁਰਦੁਆਰਾ ਸਾਹਿਬ, ਅਜਿਹੀ ਹੀ ਇਤਿਹਾਸਿਕ ਗੁਰ ਇਤਿਹਾਸਿਕ ਸਥਾਨ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ, ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ 2 ਸਿੱਖ ਗੁਰੂ ਸਾਹਿਬਾਨਾਂ ਦੇ ਆਉਣ ਦੀ ਜਾਣਕਾਰੀ ਮਿਲਦੀ ਆ। ਕੋਈ ਪੱਕੇ ਪ੍ਰਮਾਣ ਜਾਂ ਜੇਕਰ ਆਪਾਂ ਕਹੀਏ ਵੀ ਕੋਈ ਪੱਕੇ ਇਤਿਹਾਸਿਕ ਸਰੋਤ ਆਪਾਂ ਨੂੰ ਇਸ ਇਤਿਹਾਸ ਬਾਰੇ ਨਹੀਂ ਮਿਲਦੇ। ਕੁਝ ਲੋਕਲ ਜਾਂ ਇੱਥੋਂ ਦੇ ਲੋਕਾਂ ਦੀਆਂ ਜਾਂ ਇਸ ਨਗਰ ਦੇ ਲੋਕਾਂ ਦੀਆਂ ਮਨੌਤਾਂ ਵੀ ਹੁੰਦੀਆਂ ਨੇ, ਉਹਨਾਂ ਦੇ ਅਨੁਸਾਰ ਇਹਨਾਂ ਜਗ੍ਹਾਵਾਂ ਦੀ ਮਾਨਤਾ ਜਿਹੜੀ ਉਹ ਕੀਤੀ ਜਾਂਦੀ ਆ। ਪਰ ਮਾਲਵਾ ਸਿੱਖ ਇਤਿਹਾਸ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਾਲਵੇ ਦੇ ਦੌਰੇ ਦੌਰਾਨ ਇਸ ਜਗ੍ਹਾ ਦੇ ਉੱਤੇ ਕਾਫੀ ਦਿਨ ਰੁਕਣ ਦਾ ਜਿਹੜਾ ਪ੍ਰਮਾਣ ਆ ਉਹ ਆਪਾਂ ਨੂੰ ਮਿਲਦਾ। ਬਾਕੀ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ ਅਨੁਸਾਰ ਉਹ ਸਥਾਨ, ਉਹ ਥਾਂ ਧੰਨ ਹੋ ਜਾਂਦੀ ਆ, ਪਵਿੱਤਰ ਹੋ ਜਾਂਦੀ ਆ, ਹੋਰ ਮਹੱਤਵਪੂਰਨ ਹੋ ਜਾਂਦੀ ਆ ਜਿੱਥੇ ਗੁਰੂ ਸਾਹਿਬ ਆ ਕੇ ਚਰਨ ਪਾਉਂਦੇ ਆ। ਜਿਵੇਂ ਆਪਾਂ ਬਾਬਾ ਸੱਲਾ ਜੀ ਦੀ ਗੱਲ ਕਰਦੇ ਸੀ, ਜਿਨ੍ਹਾਂ ਨੂੰ ਇੱਕ ਭਿਆਨਕ ਰੋਗ ਸੀ, ਕੋਹੜ ਸੀ, ਉਹ ਇਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਉਹ ਪਤਾ ਨਹੀਂ ਕਿੰਨੇ ਕੁ ਲੰਬੇ ਸਮੇਂ ਤੋਂ ਉਡੀਕ ਰਹੇ ਸੀ ਜਾਂ ਉਹਨਾਂ ਦੇ ਦਰਸ਼ਨ ਦੀਦਾਰ ਕਰਨ ਨੂੰ ਚਾਹਨਾ ਸੀ ਉਹਨਾਂ ਦੀ, ਉਹਨਾਂ ਦੇ ਸਰੀਰ ਠੀਕ ਹੋਣ ਸੰਬੰਧੀ। ਜਿਵੇਂ ਇਤਿਹਾਸ ਦੇ ਵਿੱਚ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਸੱਲਾ ਜੀ ਨੂੰ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਵੀ ਤੁਸੀਂ ਇੱਥੇ ਜੋ ਨੇੜੇ ਛੱਪੜੀ ਸੀ ਉਹਦੇ ਵਿੱਚ ਇਸ਼ਨਾਨ ਕਰੋ, ਤੁਹਾਡਾ ਰੋਗ ਠੀਕ ਹੋਊਗਾ। ਅੱਜ ਉਸ ਦੀ ਜਗ੍ਹਾ ਤੇ ਇੱਥੇ ਬਹੁਤ ਪਵਿੱਤਰ ਸੋਹਣਾ ਸਰੋਵਰ ਸੁਭਾਇਮਾਨ ਨੇ। ਸੰਗਤਾਂ ਦੂਰੋਂ ਨੇੜਿਓਂ ਇਸ ਸਥਾਨ ਦੇ ਉੱਤੇ ਦਰਸ਼ਨ ਕਰਨ ਲਈ ਆਉਂਦੀਆਂ ਨੇ।
ਤਾਂ ਉਹ ਇਸ ਸਰੋਵਰ ਦੇ ਵਿੱਚ ਇਸ਼ਨਾਨ ਵੀ ਕਰਦੀਆਂ ਨੇ, ਇੱਥੇ ਰੁਕਦੀਆਂ ਨੇ ਤੇ ਆਪਣੀਆਂ ਮਾਨਤਾਵਾਂ ਨੇ ਜਿਹੜੀਆਂ ਉਹ ਗੁਰੂ ਸਾਹਿਬ ਅੱਗੇ ਰੱਖਦੀਆਂ ਨੇ ਤੇ ਮੰਨਦੇ ਨੇ, ਕਿਉਂਕਿ ਇਹ ਬਹੁਤ ਹੀ ਮਹੱਤਵਪੂਰਨ ਸਥਾਨ ਇੱਥੇ ਸੁਭਾਇਮਾਨ ਆ ਪਿੰਡ lassoi ਦੇ ਵਿੱਚ। ਬਾਕੀ ਜਿਵੇਂ ਆਪਾਂ ਸਾਰਾ ਗੁਰਦੁਆਰਾ ਸਾਹਿਬ ਦੇਖ ਰਹੇ ਸੀ ਜਾਂ ਸਿੰਘ ਸਾਹਿਬਾਨਾਂ ਨੂੰ ਮਿਲੇ ਵੀ, ਤਾਂ ਉਹਨਾਂ ਨੇ ਆਪਾਂ ਨੂੰ ਸਾਰੇ ਗੁਰਦੁਆਰਾ ਸਾਹਿਬ ਬਾਰੇ ਜਿਹੜੀ ਜਾਣਕਾਰੀ ਆ ਉਹ ਦਿੱਤੀ। ਇੱਥੇ ਅਲੱਗ-ਅਲੱਗ ਮੌਕੇ ਤੇ ਅਲੱਗ-ਅਲੱਗ ਗੁਰਮਤਿ ਦਿਹਾੜੇ ਆ ਜਿਹੜੇ ਉਹ ਮਨਾਏ ਜਾਂਦੇ ਨੇ। ਵਿਸ਼ੇਸ਼ ਰੂਪ 'ਚ ਦਸਵੀਂ ਦਾ ਜਿਹੜਾ ਦਿਹਾੜਾ ਉਹ ਮੁੱਖ ਰੂਪ ਤੇ ਮਨਾਇਆ ਜਾਂਦਾ। ਉਸ ਸਮੇਂ ਇੱਥੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਤੋਂ ਸੰਗਤਾਂ ਨੇ ਜਿਹੜੀਆਂ ਉਹ ਪਹੁੰਚਦੀਆਂ ਨੇ, ਇੱਥੋਂ ਨਗਰ ਤੋਂ ਵੀ, ਬਾਹਰੋਂ ਵੀ। ਉਹਨਾਂ ਦੇ ਆਈਆਂ ਸੰਗਤਾਂ ਲਈ ਇੱਥੇ ਲੰਗਰ ਪ੍ਰਸ਼ਾਦੇ ਦਾ ਜਿਹੜਾ ਪ੍ਰਬੰਧ ਆ ਉਹ ਵੀ ਕੀਤਾ ਜਾਂਦਾ। ਬਾਕੀ ਆਮ ਦਿਨਾਂ ਦੇ ਵਿੱਚ ਵੀ ਇੱਥੇ 24 ਘੰਟੇ ਲੰਗਰ ਦਾ ਜਿਹੜਾ ਉਹ ਪ੍ਰਬੰਧ ਆ। ਗੁਰਦੁਆਰਾ ਸਾਹਿਬ ਦੀ ਕਮੇਟੀ ਜੋ ਹੁਣ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾ ਰਹੀ ਆ, ਇਸੇ ਹੀ ਨਗਰ ਤੋਂ, lassoi ਤੋਂ, ਬਹੁਤ ਵਧੀਆ ਪ੍ਰਬੰਧ ਆ ਜਿਹੜਾ ਇਸ ਜਗ੍ਹਾ ਦੇ ਉੱਤੇ ਕਰ ਰਹੀ ਆ। ਤੇ ਹੁਣ ਤੁਸੀਂ ਵੀਡੀਓ ਫਰੇਮ ਦੇ ਵਿੱਚੋਂ ਵਿੱਚ ਨਵਾਂ ਬਣਿਆ ਹੋਇਆ ਲੰਗਰ ਹਾਲ ਦੇਖ ਰਹੇ ਹੋ। ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸੋਹਣਾ ਲੰਗਰ ਹਾਲ ਆ ਜਿਹੜਾ ਉਹ ਬਣਿਆ ਹੋਇਆ। ਗੁਰਦੁਆਰਾ ਸ਼੍ਰੀ ਸੱਲੇਆਣਾ ਸਾਹਿਬ ਜੀ ਦੇ ਆਪਾਂ ਇਤਿਹਾਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਸਾਹਮਣੇ ਵਾਲੇ ਪਾਸੇ ਹੀ ਜਿਹੜਾ ਸੁੰਦਰ ਲੰਗਰ ਹਾਲ ਜਾਂ ਹੋਰ ਕਿਸੇ ਵੀ ਮੰਤਵ ਲਈ ਵਰਤਣ ਲਈ, ਦੀਵਾਨ ਲਈ ਜਾਂ ਕੋਈ ਗੁਰਮਤਿ ਜਿਹੜੇ ਸਮਾਗਮ ਹੁੰਦੇ ਨੇ ਉਹਨਾਂ ਲਈ ਇਹ ਜਗ੍ਹਾ ਵਰਤੀ ਜਾਂਦੀ ਆ। ਤੇ ਬਾਕੀ ਸਿੰਘ ਸਾਹਿਬਾਨ ਜੋ ਇੱਥੇ ਸੇਵਾ ਨਿਭਾ ਰਹੇ ਨੇ, ਉਹ ਵੀ ਪੂਰੀ ਤਨਦੇਹੀ ਨਾਲ ਆਪਣੀ ਜਿਹੜੀ ਸੇਵਾ ਉਹ ਇਸ ਜਗ੍ਹਾ ਦੇ ਉੱਤੇ ਕਰਦੇ ਆ। ਇਹ ਸੀ ਗੁਰਦੁਆਰਾ ਸ਼੍ਰੀ ਸੱਲੇਆਣਾ ਸਾਹਿਬ, ਪਿੰਡ lassoi, ਜ਼ਿਲ੍ਹਾ ਮਲੇਰਕੋਟਲਾ, ਪੰਜਾਬ। ਕਿਵੇਂ ਗੁਰੂ ਸਾਹਿਬਾਨ ਨੇ ਇੱਥੇ ਬਾਬਾ ਸੱਲਾ ਜੀ ਦਾ ਉਧਾਰ ਕੀਤਾ, ਉਹਨਾਂ ਦੇ ਸਰੀਰ ਤੋਂ ਜੋ ਭਿਆਨਕ ਰੋਗ ਸੀ ਕੋਹੜ ਦਾ, ਉਹਨੂੰ ਖਤਮ ਕੀਤਾ। ਬਾਕੀ ਇਸ ਜਗ੍ਹਾ ਦੇ ਉੱਤੇ ਪਹਿਲੀ ਪਾਤਸ਼ਾਹੀ ਜੀ ਦੇ ਆਉਣ ਦੇ ਵੀ ਕਾਫੀ ਤੱਥ ਨੇ ਜਿਹੜੇ ਉਹ ਮਿਲਦੇ ਆ। ਬੇਸ਼ੱਕ ਪ੍ਰਮਾਣਿਤ ਨਹੀਂ, ਲੋਕਲ ਮਨੌਤਾਂ ਹੀ ਮੰਨੀਏ, ਪਰ ਗੁਰੂ ਸਾਹਿਬ ਦੇ ਆਉਣ ਦਾ ਇੱਥੇ ਜ਼ਿਕਰ ਆ ਜਿਹੜਾ ਉਹ ਨਗਰ ਦੇ ਵਿੱਚ ਜਾਂ ਨਗਰ ਦੀਆਂ ਸੰਗਤਾਂ ਦੇ ਵਿੱਚ ਆਮ ਮਿਲਦਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਕਿਸੇ ਵੀ ਤਰ੍ਹਾਂ ਦੀ ਹੋਈ ਗਲਤੀ ਲਈ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਅੱਗੇ ਤੋਂ ਸੁਮੱਤ ਬਖਸ਼ਣ। ਬਾਕੀ ਜੇ ਤੁਸੀਂ ਇਸ ਸਥਾਨ ਬਾਰੇ ਪਹਿਲਾਂ ਜਾਣਦੇ ਸੀ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜੇ ਤੁਸੀਂ ਵੀ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਤੱਕ ਉਹਨਾਂ ਇਤਿਹਾਸਿਕ ਸਥਾਨਾਂ ਦੀ ਜਾਣਕਾਰੀ ਲੈ ਕੇ ਆਉਣ ਦੀ ਜੋ ਇਤਿਹਾਸ ਦੇ ਪੱਖਾਂ ਤੋਂ ਕੁਝ ਪਿਛੜੇ ਰਹਿ ਜਾਂਦੇ ਨੇ ਜਾਂ ਜਿਨ੍ਹਾਂ ਸਥਾਨਾਂ ਬਾਰੇ ਆਪਾਂ ਨੂੰ ਨਹੀਂ ਪਤਾ ਲੱਗਦਾ। ਹੁੰਦੇ ਇਤਿਹਾਸਿਕ ਸਥਾਨ ਇਹ ਬਿਲਕੁਲ ਹੀ ਆਪਣੇ ਨੇੜੇ ਨੇ, ਜਿਵੇਂ ਹੁਣ ਇਹ ਇਤਿਹਾਸਿਕ ਸਥਾਨ lassoi ਪਿੰਡ ਦੇ ਬਿਲਕੁਲ ਹੀ ਨਾਲੋਂ ਨਾਲ ਆ, ਪਰ ਆਪਾਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ। ਆਪਣੀ ਇਸ ਵੀਡੀਓ ਦੇ ਜ਼ਰੀਏ ਮੈਂ ਤੁਹਾਡੇ ਨਾਲ ਕੋਸ਼ਿਸ਼ ਕਰ ਰਿਹਾ ਇਸ ਇਤਿਹਾਸਿਕ ਸਥਾਨ ਦੀ, ਬਾਕੀ ਅਜਿਹੇ ਹੋਰ ਗੁਰ ਇਤਿਹਾਸਿਕ ਸਥਾਨ ਲੱਭ ਕੇ ਤੁਹਾਡੇ ਤੱਕ ਲੈ ਕੇ ਆਉਣ ਲਈ। ਤੁਹਾਡੇ ਹੁੰਗਾਰੇ ਦੀ ਲੋੜ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਤੱਕ। ਬਹੁਤ ਜਲਦੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ ਤੁਹਾਡੇ ਤੱਕ ਸਾਂਝ ਪਾਵਾਂਗੇ। ਬਣੇ ਰਹੋ ਆਪਣੇ ਚੈਨਲ ਨਾਲ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।